ਬਈ ਅਮਰਜੀਤ ਸਿੰਘ, ਪੰਜਾਬ ਦੇ ਵਿੱਚ ਤਾਂ ਜਿਹੜਾ ਐਤਕੀ ਹੜ੍ਹ ਆਇਆ, ਉਹਨਾਂ ਬੜਾ ਬੁਰਾ ਹਾਲ ਕੀਤਾ ਲੋਕਾਂ ਦਾ।
ਭਾਜੀ, ਆ ਟੀ ਵੀ ਦੇ ਵਿੱਚ ਆਪਾਂ ਦੇਖ ਦੇਖ ਕੇ ਸੱਚੀ ਇੰਨੇ ਪਰੇਸ਼ਾਨ ਹੁੰਦੇ ਆ ਵੀ ਜਿਹੜਿਆਂ ਦੇ ਬੰਦਿਆਂ ਦੇ ਉੱਤੇ ਬੀਤੀ ਆ, ਉਹਨਾਂ ਨਾਲ ਕੀ ਬੀਤਦੀ ਹੋਊਗੀ।
ਆ ਦੇਖੋ, ਅੱਗੇ ਤਾਂ ਕਈ ਵਾਰੀ ਹੁੰਦਾ ਨਾ ਵੀ ਅਖਬਾਰਾਂ 'ਚ ਤੁਸੀਂ ਬੜੀ ਦੇਰ ਬਾਅਦ ਦੇਖਦੇ ਸੀ, ਹੁਣ ਤੁਹਾਨੂੰ ਸੋਸ਼ਲ ਮੀਡੀਆ ਤੇ ਨਾਲ ਦੀ ਨਾਲ ਲੋਕ ਪਿੰਡਾਂ ਤੋਂ ਉੱਥੋਂ ਪਾਈ ਜਾ ਰਹੇ ਨੇ ਵੀਡੀਓ, ਜਿਹਦੇ 'ਚ ਮਤਲਬ ਪਾਣੀ ਜਿਹੜਾ ਉਹ ਕਿਵੇਂ ਘਰਾਂ ਦੇ ਵਿੱਚ ਦਾਖਲ ਹੋਇਆ, ਸੜਕਾਂ ਜਿਹੜੀਆਂ ਉਹ ਸਭ ਤੋੜ ਛੱਡੀਆਂ ਤੇ ਉਹ ਮਤਲਬ ਭੁਰਦੀਆਂ ਜਾ ਰਹੀਆਂ ਜੀ, ਥੱਲਿਓਂ ਮਿੱਟੀ ਵੀ ਖਿੱਚਦੀ ਜਾਂਦੀ ਆ ਉਹਨਾਂ ਦੀ।
ਹਾਂ। ਹਾਂ। ਅੱਜ ਸਵੇਰੇ ਮੈਂ ਦੇਖਿਆ ਸੀ ਪੰਜਾਬ ਦੇ ਵਿੱਚ ਕਹਿੰਦੇ ਸੀ ਜਲੰਧਰ ਬਚ ਗਿਆ, ਜਲੰਧਰ ਬਚ ਗਿਆ। ਜਲੰਧਰ ਕਿੱਥੇ ਬਚ ਗਿਆ? ਜਿੱਥੋਂ ਆਪਣੇ ਜਲੰਧਰੋਂ ਕਾਲਾ ਸੰਘਿਆਂ ਵਾਲੀ ਸੜਕ ਆ, ਉਹ ਬੜਾ ਮਤਲਬ ਖਿੱਚ ਕੇ ਅਠਾਰਾਂ ਪਾਣੀ ਦੇ ਜਿਹੜਾ ਸਤਲੁਜ ਦਾ ਠਾਹ ਨੂੰ ਲੈ ਗਿਆ ਜੀ, ਬੜਾ ਵੱਡੇ ਵੱਡੇ ਪਾੜ ਪੈ ਗਿਆ ਜੀ ਉੱਥੇ।
ਉਹ ਪੈਣਾ ਹੀ ਪੈਣੇ ਆ ਜੀ। ਦੇਖੋ, ਗਾ- ਕਹਾਣੀ ਇਹ ਆ ਵੀ ਜਿਹੜੀਆਂ ਸਰਕਾਰਾਂ ਆ ਨਾ, ਇਹ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ।
ਆਹ
ਅੱਜ ਕੱਲ੍ਹ ਇੱਕ ਨਵਾਂ ਰਵਿੱਦ ਚੱਲਿਆ ਵੀ ਉਹ ਜਦੋਂ ਜਿਹੜੀ ਵੀ ਕੋਈ ਗੱਲ, ਬਸ ਜੀ ਅਸੀਂ ਐਪ ਬਣਾ ਦਿੱਤੀ, ਉਸ ਐਪ ਨਾਲ ਤੁਹਾਡੀ ਮਦਦ ਹੋ ਜੂ, ਹੁਣ ਐਪ ਦੇ ਨਾਲ ਤੁਸੀਂ ਆਹ ਕਰ ਲਓ, ਇਸ ਐਪ ਨਾਲ ਆਹ ਕਰ ਲਓ। ਹੁਣ ਤੁਸੀਂ ਦੱਸੋ ਉਹਨਾਂ ਐਪਾਂ ਦਾ ਇੱਦਾਂ ਦੇ ਮਾਹੌਲ ਵਿੱਚ ਕੀ ਕਰੋਗੇ ਤੁਸੀਂ?
ਮੈਂ ਤਾਂ ਉਹ ਅੱਗੇ ਰੇਡੀਓ ਤੇ ਵੀ ਗੱਲ ਕਰਦਾ ਹੁੰਦਾ ਜੀ ਵੀ ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਂਦੇ ਯਾਰ ਸੱਜਣ ਜਦੋਂ ਬਾਜੀ ਪੁੱਠੀ ਪੈਂਦੀ। ਅੱਜ ਦੇਖ ਲਓ ਪੰਜਾਬ ਦੇ ਉੱਤੇ ਬਿਪਤਾ ਪਈ ਆ ਤੇ ਕੋਈ ਦੂਜੀ ਸਟੇਟ ਦਾ ਬੰਦਾ ਹੁਣ ਟਾਵਾਂ ਟੱਲਾ ਰਾਜਸਥਾਨ ਚੋਂ, ਹਰਿਆਣੇ ਚੋਂ ਜਾਂ ਮਤਲਬ ਦੂਜੀਆਂ ਆਉਣ ਆਉਣ ਲੱਗ ਪਿਆ ਵੀ ਪੱਠੇ ਪੁੱਠੇ ਲਿਆਉਣ ਲੱਗ ਪਿਆ, ਨਹੀਂ ਤਾਂ ਕਿਸੇ ਨੇ ਪਿਛਲੇ ਦਸਾਂ ਦਿਨਾਂ 'ਚ ਬਾਂਹ ਨਹੀਂ ਫੜੀ।
ਅੰਨਦਾਣਾ ਆਉਣ ਲੱਗਾ।
ਜੇ ਇਹ ਸਾਰੀ ਕਰੋਪੀ ਕੁਦਰਤ ਦੀ ਜਾਂ ਜਿਸ ਵੀ ਇਨਸਾਨ ਦੀ ਕਹਿ ਲਓ ਗ- ਗਲਤੀ ਹੈਗੀ ਆ, ਉਹਦੇ ਕ ਉਹ ਸਾਰਾ ਕੁਝ ਸੰਤਾਪ ਪੰਜਾਬ ਦੇ ਬੰਦਿਆਂ ਨੇ ਝੱਲਿਆ।
ਪਰ ਉਹ ਗੱਲ ਇਹ ਆ ਜੀ ਵੀ ਜਿਹੜਾ ਹਿੰਦੁਸਤਾਨ ਦਾ ਉਹ ਮੀਡੀਆ ਨਾ, ਜਿਹਨੂੰ ਕਹਿੰਦੇ ਆ ਗੋਦੀ ਮੀਡੀਆ, ਜਿਹਨੂੰ ਲੇਬਲ ਦਿੱਤਾ ਆ, ਉਹਨਾਂ ਨੇ ਦਿਖਾ ਲਿਆ ਹੀ ਕੁਛ ਨਹੀਂ ਗਾ।
ਆਹ ਕੱਖ ਨਹੀਂ ਦਿਖਾਇਆ ਉਹਨਾਂ ਨੇ।
ਬਾਹਰਲੀਆਂ ਸਟੇਟਾਂ ਵਾਲਿਆਂ ਨੂੰ ਤਾਂ ਪਤਾ ਨਹੀਂ ਵੀ ਪੰਜਾਬ 'ਚ ਕੀ ਬੀਤ ਰਹੀ ਆ।
ਜੇ ਦਿਖਾਏ ਆ ਤਾਂ ਉਹ ਛੋਲੇ ਦਿਖਾਤੇ ਜਹਾਜ਼ ਦੇ ਉੱਤੋਂ ਡਿੱਗਦੇ ਡਿੱਗਦੇ ਵੀ ਆਹ ਦੇਖ ਲਓ ਜੀ, ਅਸੀਂ ਅਖੇ ਫੂਡ ਵੰਡ ਰਹੇ ਆ, ਤਾਂ ਉਹ ਛੋਲਿਆਂ ਦੀਆਂ ਗੁੱਛੀਆਂ ਥੱਲੇ ਸਿੱਟਦੇ ਆ। ਇੱਕ ਖਰੇ ਸ਼ੀਸ਼ੀ ਸਿੱਟੀ ਖਰੇ ਕਾਹਦੀ ਸੀ, ਉਹ ਵੀ ਉਹ ਵੀ ਟੁੱਟ ਗਈ ਕਹਿੰਦੇ ਥੱਲੇ ਆਉਂਦੀ।
ਪਾਣੀ ਦੀ ਸੀ, ਪਾਣੀ। ਉਹ ਦੇਖੋ ਫਟਣੀ ਆ। ਅੱਛਾ ਦੇਖੋ, ਇਹ ਪੰਜਾਬ ਸਰਕਾਰ ਹੈਲੀਕਾਪਟਰ ਰਾਹੀਂ ਕਹਿੰਦੇ ਅਸੀਂ ਲੋਕਾਂ ਤਾਈਂ ਮਦਦ ਪਹੁੰਚਾ ਰਹੇ ਆ।
ਹਾਂ। ਬਸ, ਬਸ।
ਉਹਦੇ 'ਚ ਕੀਤਾ ਕੀ ਆ ਵੀ ਆ ਇਦਾਂ ਦੇ ਪੈਕਟ ਉਹ ਕਿਸੇ ਦੇ ਘਰ ਦੇ ਉੱਤੇ ਛੱਤ ਤੇ ਡਿੱਗੇ, ਕਹਿੰਦੇ ਲਓ ਜੀ ਆਹ ਦੇਖ ਲਓ, ਉੱਥੇ ਉਹ ਛੋਲਿਆਂ ਦਾ ਪੈਕਟ ਆ, ਉਹ ਸਾਰਾ ਖਿਲ ਰਿਹਾ ਫਿਰਦਾ, ਜਾਂ ਕੁਕੀਆਂ ਦਾ ਇੱਕ ਪੈਕਟ ਦਿੱਤਾ ਤੇ ਆਹ ਪਾਣੀ ਦੀ ਬੋਤਲ ਸਿੱਟੀ, ਉਹ ਫਟ ਗਈ।
ਹਾਂ। ਬਸ, ਬਸ। ਚਲੋ ਉੱਦਾਂ ਤਾਂ ਵਧੀਆ ਬੰਦਾ ਸੀ, ਸ਼ੁਗਲ ਮੇਲਾ ਕਰ ਜਾਂਦਾ ਸੀ, ਪਰ ਕਹਿੰਦਾ ਇਹ ਵੀ ਮੈਂ ਕੁਕੜੀ ਦਾ ਤੇ ਮੁਰਗੀ ਦਾ ਤੇ ਕੀ ਨਾਂ ਲਈਦਾ ਬਕਰੀ ਦਾ ਮੁਆਵਜ਼ਾ ਵੀ ਦੇਊਂਗਾ। ਅੱਜ ਕਿਸੇ ਪਾਸੇ ਬੌੜ ਹੀ ਨਹੀਂ ਰਹੇ ਜੀ।
ਲਓ ਜੀ, ਹੁਣ ਤਾਂ ਉਹ ਕੀ ਕਹਿੰਦੇ ਹੁੰਦੇ ਆ, ਲੋਕੀ ਲੱਭਦੇ ਆ ਤਾਂ ਉਹ ਨਹੀਂ ਮਿਲ ਰਿਹਾ।
ਹਾਂ।
ਪਰ ਜਦੋਂ ਲੋਕਾਂ ਸਿਰ ਵੀ ਗੱਲ ਆਉਂਦੀ ਆ ਜੀ ਵੀ ਜਦੋਂ ਤੁਸੀਂ ਮੁੱਖ ਮੰਤਰੀ ਚੁਣਨ ਲੱਗਦੇ ਆ ਨਾ, ਉਸ ਵੇਲੇ ਵੀ ਸੋਚਣਾ ਚਾਹੀਦਾ ਵੀ ਜੇ ਅਸੀਂ ਆਹ ਹੀ ਮਖੌਲ ਕਰਨ ਵਾਲਾ ਹੀ ਬੰਦਾ ਲੱਭ ਕੇ ਲੈ ਆਉਣਾ ਵੀ ਉਹੀ ਕਰੂਗਾ, ਤਾਂ ਫਿਰ ਹੁਣ ਜਨਾਬ ਜਿੱਦਾਂ ਇੱਕ ਅੰਗਰੇਜ਼ੀ ਦੀ ਕਹਾਵਤ ਆ ਭਈ you get the leader you deserve.
ਹਾਂ। ਇੱਦਾਂ ਹੀ ਹੋਣੀ ਹਾਂ ਹਾਂ। ਠੀਕ ਹੈ, ਇਹ ਵੀ ਠੀਕ ਹੈ। ਤੇ ਪੰਜਾਬੀ 'ਚ ਕਿਸੇ ਨੇ ਆਖਿਆ ਵੀ ਜਦੋਂ ਲੱਭਿਆ ਸੀ ਉਦੋਂ ਲੱਭਿਆ ਨਹੀਂ, ਹੁਣ ਲੱਭ ਕੇ ਯਾਰ ਗਵਾ ਬੈਠੇ।
ਬਸ ਉਹੀ ਕਹਾਣੀ ਹੋਈ ਹੈ।
ਹਾਂਜੀ।